ਗੋਲੀਆਂ ਮਾਰ ਕੇ।
ਇਹ ਜੀ ਜਿਹੜਾ ਮ੍ਰਿਤਕ ਆ ਅਹ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਤੇ ਸ਼ੁਭਮ ਸਹਿਪਾਲ ਜਿਹਨੇ ਇਹ ਕਤਲ ਕੀਤਾ, ਇਹ ਦੋਵੇਂ ਆਪਸ ਵਿੱਚ ਗੁਆਂਢੀ ਆ। ਇੱਕ ਦੀ ਜਿਹੜੀ ਸ਼ੁਭਮ ਆ, ਇਹਦੀ ਹੈਗੀ ਆ ਕੋਠੀ ਨੰਬਰ ਇੱਕ ਸੌ ਪਚਾਸੀ ਤੇ ਮ੍ਰਿਤਕ ਕੁਲਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ ਇੱਕ ਸੌ ਛਿਆਸੀ ਆ। ਇਹ ਆਪਸ ਵਿੱਚ ਗੁਆਂਢੀ, ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲਣ ਡਈ ਇਸੇ ਗੱਲ ਨੂੰ ਲੈ ਕੇ, ਤੇ ਕੱਲ ਇਹਨਾਂ ਦੀ ਹੋਈ ਆ ਤਕਰਾਰਬਾਜੀ ਤੇ ਜਿਹੜਾ ਸ਼ੁਭਮ ਆ, ਇਹਨੇ ਦਸਤੀ ਪਿਸਟਲ ਨਾਲ ਅਹ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ।
ਸਰ, ਵਜ੍ਹਾ ਕੀ ਰਹੀ ਰਾਤ ਨੂੰ ਕੋਈ ਜਿਹੜੀ ਅਹ, ਝਗੜਾ ਆਇਆ, ਉਸ ਦੀ ਵਜ੍ਹਾ ਕੀ ਸੀ?
ਵਜ੍ਹਾ ਰਾਤ ਬੱਤੀ ਖਰਾਬ ਸੀ, ਤੋਂ ਬੱਤੀ ਖਰਾਬ ਨੂੰ ਕਰਕੇ ਅਹ, ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਅਹ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੇ, ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਉਹ ਸੁੱਟਤੀ ਅਹ, ਲਾ ਕੇ, ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜੀ ਹੋਈ ਹੈ।
ਐਫ ਆਈ ਆਰ ਰਜਿਸਟਰ ਕਰਤੀ?
ਹਾਂਜੀ, ਬਿਲਕੁਲ ਕਰਤੀ ਹੈ ਜੀ। ਇੱਕ ਸੌ ਚਾਰ ਨੰਬਰ ਐਫ ਆਈ ਆਰ, ਇੱਕ ਸੌ ਤਿੰਨ ਇੱਕ ਤਿੰਨ ਪੰਜ ਬੀ ਐਨ ਐਸ, ਪੱਚੀ ਸਤਾਈ ਚੁਰੰਜਾ ਉਨਾਹਠ ਥਾਣਾ ਰਾਜਾ ਸਾਂਸੀ ਐਫ I R lodge ਕਰ।
ਸਰ, ਦੋਸ਼ੀ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਦੋਸ਼ੀ ਨਹੀਂ ਹਾਲੇ ਗ੍ਰਿਫਤਾਰ, ਹਾਲੇ ਫਰਾਰ ਹੈ ਜੀ। ਉਹਦਾ ਕਰ ਰਹੇ ਆ, ਕਰਾਂਗੇ ਗ੍ਰਿਫਤਾਰ।
ਸਰ, ਉਸਦੀ ਵਾਈਫ ਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੋਵੇ?
ਹਾਂਜੀ, ਬਿਲਕੁਲ ਜੀ, ਉਹ ਵੀ ਨਾਮਜ਼ਦ ਹੈ ਮੁਕੱਦਮੇ 'ਚ।
ਦੋਵਾਂ ਤੇ?
ਦੋਵਾਂ ਤੇ, ਹਾਂਜੀ। ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਅਹ, ਝਗੜਾ ਜਿਹੜਾ ਉਹ ਹੋਇਆ ਹੈ ਇਕੱਠਿਆਂ ਦਾ।